ਹਾਂ, ਸਿੱਧੂ ਮੂਸੇ ਵਾਲਾ।
ਸਿਸਟਮ ਤਿਆਰ ਕਰਾਇਆ ਵੀ ਕਿਵੇਂ ਦਾ ਲੱਗਿਆ ਤੁਹਾਨੂੰ ਸਿਸਟਮ, ਕਿੰਨੇ ਕੁ ਸੈਟੀਸਫਾਈ ਹੋ ਇਸ ਤੋਂ?
ਨਾ ਜੀ ਨਾ ਜੀ, ਸਿਸਟਮ ਬਹੁਤ ਵਧੀਆ ਹੈ।
ਹਾਂਜੀ, ਠੀਕ ਹੈ ਜੀ।
ਮੇਰਾ ਗਾਂਵ ਆਪਣਾ ਨਥੌਰ ਹੈ, ਬਾਗੜੀ ਵੀ ਚੱਲਣ ਦੇ ਆਪਾਂ।
ਬਾਗੜੀ ਵਿੱਚ ਚੱਲਣ।
ਉਹ ਸਿਸਟਮ ਆਹ ਨੂੰ ਤਿਆਰ ਕਰਵਾਏ ਜੀ ਆਪਾਂ, ਲੋ ਸਾਰੋ ਆਪਾਂ ਆਪ ਲਿਆਈ ਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆ ਪੂਰੀ ਬਈਆਂ ਕੰਪਲੀਟ ਕਰਕੇ ਦੀ ਹੈ ਮਸ਼ੀਨ ਨੇ।
ਠੀਕ ਹੈ ਜੀ।
ਸਾਰੋ ਸਮਾਨ ਆਪਣਾ ਨਹੀਂ, ਵਧੀਆ ਵਧੀਆ ਕੁਆਲਿਟੀ ਵਾਲਾ ਲਗਾ ਕੇ ਦੀ ਹੈ, ਕੋਈ ਦਿੱਕਤ ਕੋ ਨਹੀਂ, ਵਧੀਆ ਬੂਮਰ ਚੱਲ ਹੈ।
ਠੀਕ ਹੈ ਜੀ। ਹਾਂਜੀ,
ਮਤਲਬ ਅੱਠ ਮੈਂ ਦੇਖਣ ਗਿਓ ਜੀ ਵੀ ਗਿਓ ਔਰ ਹਾਂ ਹਾਂਜੀ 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 ਹਾਂ ਪਹਿਲਾਂ ਹਾਂ ਨਾ ਜੀ, ਪਹਿਲਾਂ ਕੋ ਨਹੀਂ ਆਇਆ, ਪਹਿਲਾਂ ਮੈਂ ਟਰਾਈ ਮਾਰੀ, ਮੈਂ ਟਰਾਈ ਮਾਰੀ ਬਾ ਚੀਜ਼ ਨੇ ਇਹ ਚੀਜ਼ ਨੇ ਮੈਂ ਦੇਖੀ ਵੀ ਕੰਪੇਅਰ ਕਰਿਓ तो बह जी साहब चीज देखे नहीं तो वो मतलब भी तो लोग होने लगे तो हल्की चीज है वा।
ਠੀਕ ਹੈ ਜੀ। ਮਤਲਬ ਸਾਰੇ ਪਾਸੇ ਤੁਸੀਂ ਟਰਾਈਆਂ ਮਾਰ ਕੇ ਉਦੋਂ ਬਾਅਦ ਹੀ ਆਏ ਆ ਬਾਈ ਕੋਲੇ, ਐ ਨਹੀਂਗਾ ਵੀ ਬਾਈ ਕੋਲੇ ਪਹਿਲਾਂ ਹੀ ਸਿੱਧਾ ਹੀ ਆ ਗਏ। ਠੀਕ ਹੈ ਜੀ। ਠੀਕ ਹੈ ਜੀ। ਹਾਂ ਹਾਂ। ਠੀਕ ਹੈ ਜੀ। ਠੀਕ ਹੈ ਜੀ।
मार्केट में हैगी एक दो मशीना हैगी पहला भी बांगी तैयार करेडी, पर बह को नहीं बात को नहीं मामा।
ਠੀਕ ਹੈ ਜੀ। ਹਾਂਜੀ ਹਾਂਜੀ।
अब आज इतनी मशीना तैयार करके दी है जी, टॉप की तैयार करके दी है, हैवी स्पेसर लगाया, बिल्कुल हैवी फुल।
ਠੀਕ ਹੈ ਜੀ। ਠੀਕ ਹੈ ਜੀ।
टाइटन का टायर आपनो पहलो है गो अठ है, मतलब नेड़े तेरे हाँ टाइटन का टायर कौन जी, बिल्कुल ही हवारा टायर है।
ਹਾਂ, ਆਪਣੇ ਏਰੀਏ ਦੇ ਨੇੜੇ ਤੇੜੇ ਹੈ ਹੀ ਨਹੀਂ ਗੇ। ਸਹੀ ਹੈ। ਹਾਂ ਹਾਂ। ਠੀਕ ਹੈ ਜੀ।
और टाइटन का टायर मठे किंगे किंगे कौन बनाई रो।
ਕੀ ਖਾਸੀਅਤ ਹੈ ਟਾਇਰਾਂ ਦੇ, ਮਤਲਬ ਤੁਸੀਂ ਇਹ ਟਾਇਰ ਕਿਉਂ ਚੂਜ਼ ਕਰੇ?
आ टायर आ खासियत है जी कि ए अपने वजन इमा जद आप पानी भर लिया जी, आठ सौ लीटर पानी वो टैंकर लियो ते पहला बहुत खेत के मां बाड़ा है जी, जका बूंटा ही टेर के नीचे आवेगा जे अपने टाइटन ना होवे अपने पतला होवे टेर जी, बिल्कुल पतला, बा बूंटन काट दिया दो हिस्सा में, वो बूंटो जमींदार को कोई काम को नहीं आवे।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ। ਠੀਕ ਹੈ ਜੀ। ਸਹੀ ਹੈ ਜੀ।
ठीक है, ए बे टेर है जी, ए जंप ले मशीन अपने कौन धड़के जी का बिल्कुल ही मशीन की लाइफ आपने ज्यादा बच गई।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ए टेर ए ऊपरला टेर भी मिल जाओगे दोबारा। बे ताड़ा का टेर होए जी, मैं फर्ड भी पड़ जाए, बिंगा भी हो जाए, नुकसान भी हो जाए भी कई बार मशीन को बहुत मोटो नुकसान हो जाए, क्यों कोई खाल के माखे टपावा और चीज के माखे पटपावा नहीं, नुकसान भी हो जाए।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਹੈ ਜੀ। ਠੀਕ ਹੈ ਜੀ।
तो <clears throat> वह दोबारा तैयार को नहीं उसके, ए दोबारा टेर नुआ लियाओ, ए चढ़ाओ बस, बाकी सारो काम
ਸਹੀ ਹੈ ਜੀ। ਸੇਫਟੀ ਵਾਈਜ਼ ਤਾਂ ਬਹੁਤ ਹੀ ਵਧੀਆ ਹੈ ਤੇ ਫਸਲ ਦਾ ਵੀ ਨੁਕਸਾਨ ਹੁੰਦਾ ਮੇਨ ਤਾਂ, ਕਿਉਂਕਿ ਆਪਾਂ ਨੂੰ ਫਸਲ ਦਾ ਹੈ, ਕਿਉਂਕਿ ਜ਼ਿਮੀਂਦਾਰ ਦੀ ਜੇ ਫਸਲ ਹੀ ਨੁਕਸਾਨ ਹੋ ਗਈ, ਉਹ ਸਪਰੇਅ ਦਾ ਕੀ ਕਰੂਗਾ ਜਦੋਂ ਉਹ ਚੀਜ਼।
नुकसान को नहीं। हाँ जी हाँ जी हाँ हाँ जी हाँ जी हाँ जी बिल्कुल जी, नुकसान को नहीं गो। बढ़िया मोटो पंप लगाई है, ये भी पंप है एक सौ बीस सरो और बाकी तो सारो अड़बो।
ਹਾਂਜੀ, ਠੀਕ ਹੈ। ਪੂਰੇ ਸੈਟੀਸਫਾਈ, ਤੁਹਾਡਾ ਚਿਹਰਾ ਦੇਖ ਕੇ ਦੱਸ ਰਿਹਾ ਵੀ ਯਾਰ ਵੀ ਗੱਲਬਾਤ ਹੈ ਵਾਸਤਵ ਜੀ ਯਾਰ।
हाँ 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 जी हाँ जी हाँ, गलबात जी न्यारी है अपनी गलबात जी।
ਹਾਂਜੀ ਹਾਂਜੀ।
हाँ बिल्कुल, और मशीनों जी बहुत फर्क है जी।
ਇਹ ਚੀਜ਼ ਐਂ ਆ ਨਾ ਜਿਹੜੀ ਰੁਪਈਏ ਤਾਂ ਹਰ ਕੋਈ ਲਾਉਂਦਾ, ਪਰ ਜਦੋਂ ਮਨ ਸੈਟੀਸਫੈਕਸ਼ਨ ਜਿੰਨਾ ਟਾਈਮ ਮਿਲਦੀ ਨਹੀਂ ਨਾ, ਉਹਨਾਂ ਟਾਈਮ ਅਗਲੇ ਨੂੰ ਰੂਹ ਨਹੀਂ ਖੁਸ਼ ਹੁੰਦੀ ਜੀ।
हाँ बिल्कुल बिल्कुल जी बिल्कुल, हाँ रूह खुश कोनी है जी।
ਹੁਣ ਤੁਸੀਂ ਪਹਿਲਾਂ ਹੀ ਤੋਂ ਦੇਖ ਕੇ ਐਂ ਪਤਾ ਲੱਗ ਗਿਆ ਵੀ ਪਹਿਲੀ ਵਾਰ ਸਿਸਟਮ ਵੀ ਚੱਲੂਗਾ ਕਿ ਨਹੀਂ, ਪਰ ਜਦੋਂ ਚਲਾਇਆ ਪਹਿਲੀ ਵਾਰ ਹੀ ਚੱਲ ਗਿਆ, ਕਿਉਂਕਿ ਤੁਹਾਨੂੰ
हाँ हाँ
ਪਹਿਲਾਂ ਵੀ ਇਹਨਾਂ ਨੇ
ਪੂਰਾ ਟਰਸਟ ਸੀਗਾ ਬੰਦਿਆਂ ਤੇ ਵੀ ਇਹ ਚੱਲੂਗੀ ਜੀ।
बिल्कुल जी बिल्कुल,
ਪਹਿਲਾਂ ਵੀ ਇਹਨਾਂ ਦੋਸਤਾਂ ਦੀਆਂ ਦੋ ਚਾਰ ਮਸ਼ੀਨਾਂ ਤਿਆਰ ਕਰਕੇ ਦੇ ਤਾਂ ਉਹਨਾਂ ਨੂੰ ਦੇਖ ਕੇ ਇਹਨਾਂ ਨੂੰ ਵਧੀਆ ਲੱਗੀਆਂ ਤੇ ਇਹ ਮਸ਼ੀਨ ਸਾਡੇ ਕੋਲ ਬਣਵਾਉਣ ਆਏ।
ਕਿਉਂਕਿ ਠੀਕ ਹੈ ਜੀ। ਬਾਈ ਜ਼ਰੂਰ ਗਾਂਹ ਵੀ ਦੱਸਣਗੇ ਬਹੁਤ ਤੁਹਾਨੂੰ, ਕਿਉਂਕਿ ਜਦੋਂ ਰੂਹ ਖੁਸ਼ ਹੋਈ ਜਦੋਂ ਟਰੈਕਟਰ ਚਲਾ ਕੇ ਵੀ ਹਾਂ ਬੈਠੇ ਦੇ ਸਿਸਟਮ ਸਾਰਾ ਆਟੋਮੈਟਿਕ ਹੀ ਹੈ ਜਦੋਂ, ਤੇ
हाँ बिल्कुल जी बिल्कुल स्पेशल। हाँ ਤੁਸੀਂ ਹੁਣ ਵੇਖ ਲਓ ਜੀ, ਆ ਸੀਟਾਂ ਤੱਕ ਇਹਨਾਂ ਨੇ ਸੀਟਾਂ ਤੱਕ ਦਾ ਖਿਆਲ ਰੱਖਿਆ ਜੀ, ਬਿਲਕੁਲ ਕੰਫਰਟੇਬਲ ਸੀਟ ਬਣਾ ਕੇ ਦਿੱਤੀ ਹੈ ਜੀ।
ਹਾਂਜੀ ਹਾਂਜੀ,
ਆ ਉਹ ਕੋਈ ਜੀ ਟਰੈਕਟਰ ਹੈ ਜੀ ਔਰ ਨਿਆਰੀ ਤਿਆਰ ਕੀਤੀ।
ਸਹੀ ਹੈ ਜੀ। ਐ ਨਹੀਂ ਆ ਇਕੱਲਾ ਡਰਮ ਲਾ ਕੇ ਤੇ ਪਾਈਪਾਂ ਲਾ ਕੇ ਵੀ ਚੱਲ ਬਣਾਤਾ ਸਿਸਟਮ, ਪਰ ਇਹਨਾਂ ਨੇ ਹਰ ਇੱਕ ਚੀਜ਼ ਨੂੰ ਤਿਆਰ।
ਹਾਂ, ਪੈਪਾ ਲਾ ਕੇ, ਹਾਂ ਜੀ, ਉਹ ਹਾਂ ਉਹ ਸੌਦਾ ਕੋਈ ਨਹੀਂ, ਹਾਂ ਉਹ ਸੌਦਾ ਕੋਈ ਨਹੀਂ ਜਿਵੇਂ ਸੰਗਰੀਏ ਦਿੰਦੇ ਨਹੀਂ, ਸਾਗੀ ਸੀਟ ਹੁੰਦੀ ਹੈ ਟਾਇਰ ਦੀ, ਠੀਕ ਹੈ, ਬੰਦੇ ਸਹੀ ਬਹਿ ਜਾਂਦਾ ਨਾ ਬਹਿੰਦਾ, ਠੀਕ ਹੈ।
ਹਾਂਜੀ ਹਾਂਜੀ, ਐ ਨਹੀਂ ਬਾ ਚੌਵੀ ਘੰਟੇ ਬਿਠਾਈ ਰੱਖਿਓ ਟਰੈਕਟਰ ਦੇ ਬੰਦੇ ਨੂੰ, ਕੋਈ ਉਹ ਗੱਲ ਹੈ ਨੀ ਗੀ।
ਹਾਂ ਬਿਲਕੁਲ ਜੀ, ਬਿਲਕੁਲ ਕੰਫਰਟੇਬਲ ਹੈ, ਪੂਰੀ ਜੰਪ ਵਾਲੀ ਸੀਟ ਹੈਗੀ,
ਪੂਰੀ ਜੰਪ ਵਾਲੀ ਸੀਟ ਹੈ ਜੀ।
ਹਾਂਜੀ ਹਾਂਜੀ
ਸਾਰਾ ਕੁਝ ਇਹਨਾਂ ਨੇ ਜਮਾ ਤਿਆਰ ਕਰਕੇ ਦਿੱਤਾ, ਓਕੇ। ਪਾਵਰ ਸਟੀਅਰਿੰਗ ਵੀ ਬਹੁਤ ਵਧੀਆ ਕਰਕੇ ਦਿੱਤੇ ਹੈ।
ਹਾਂਜੀ ਹਾਂਜੀ, ਪੂਰਾ ਨਜ਼ਾਰਾ ਆਊਗਾ ਡਰਾਈਵਰ ਨੂੰ।
ਹੂੰ ਹਾਂ, ਸਾਦਾ ਟਰੈਕਟਰ ਸੀ ਜੀ, ਪਾਵਰ ਸਟੀਅਰਿੰਗ ਆਪ ਇਹਨਾਂ ਨੇ ਕਰਕੇ
ਪਾਵਰ ਸਟੀਅਰਿੰਗ ਵੀ ਆਪ ਕਰਕੇ ਦਿੱਤਾ ਜੀ ਅਸੀਂ।
ਠੀਕ ਹੈ ਠੀਕ ਹੈ। ਅੱਛਾ, ਸਿਸਟਮ ਪਾਵਰ ਸਟੀਅਰਿੰਗ ਹੀ ਹੈ ਸਾਰਾ, ਵਧੀਆ।
ਦਿੱਤੇ ਹੈ। ਹਾਂ ਸਾਰੀ,
ਪੂਰੀ ਜਗਾੜ ਦੀ ਵਧੀਆ ਕੰਪਨੀ ਨੇ ਟੈਪ ਤੇ ਪਾਵਰ ਸਟੀਅਰਿੰਗ ਕਰਕੇ ਦਿੱਤਾ।
ਪੂਰਾ ਸਪੇਸ ਵੀ ਖੁੱਲ੍ਹਾ ਹੈ ਯਾਰ, ਹੁਣ ਜਿਵੇਂ ਨਵੇਂ ਮਾਡਲ ਚ ਆਈ ਜਾਂਦੇ ਥ੍ਰੀ
ਹਾਂ ਸਪੇਸ ਵੀ ਉੱਤੇ।
ਹਾਂ ਹਾਂਜੀ, ਕੋਈ ਕਹਿ ਨਹੀਂ
ਸਪੀਡ ਟਰੈਕਟਰ, ਉਹਨਾਂ ਨੂੰ ਦੇਖ ਕੇ ਬਹੁਤ ਵਧੀਆ ਜੀ।
ਹਾਂ
ਸਕਦਾ ਵੀ ਪੰਜ ਛੇ ਮਾਡਲ ਟਰੈਕਟਰ ਹੈ। ਟਰੈਕਟਰ ਬਹੁਤ ਪੂਰੀ ਸ਼ੈ- ਵਧੀਆ ਬਣਾਇਆ ਟਰੈਕਟਰ ਨੂੰ।
ਠੀਕ ਹੈ ਠੀਕ ਹੈ। ਟਰੈਕਟਰ ਦਾ ਕਲਰ ਵਗੈਰਾ ਦੇਖ ਕੇ ਵੀ ਰੂਹ ਖੁਸ਼ ਹੁੰਦੀ ਹੈ, ਬਹੁਤ ਵਧੀਆ। ਜ਼ਿਮੀਂਦਾਰਾਂ ਵੀ ਲਿਖਾਇਆ ਤੁਸੀਂ।
ਉਹਨਾਂ ਦੇ ਵਿੱਚ ਇੱਕ ਹੋਰ ਹੁੰਦੀ ਹੈ ਜੀ, ਉਹ ਜੇ ਸੰਗਰੀਏ ਬਣਾ ਕੇ ਦਿੰਦੇ ਨੇ ਇਹਨਾਂ ਦੇ, ਉਹ ਆਪਣੇ ਸਪੈਂਡਲ ਨਹੀਂ ਚੇਂਜ ਕਰਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ।
ਇਹ ਸਪੈਸ਼ਲ ਸਮੈਂਟਲ ਹੈ ਜੀ, ਹਿੰਦੁਸਤਾਨ ਦੇ ਵਿੱਚ ਪੈਂਦੇ ਆ ਜਿਹੜੇ, ਉਵੇਂ ਤਾਂ ਆਪਣੇ ਵਾਇਲਾਸ ਦੇ ਬੋਲਦੇ ਆ ਇਹਨਾਂ ਨੂੰ, ਵਾਇਲਾਸ ਦੀਆਂ ਹੱਬਾਂ ਬੋਲਦੇ ਆ ਇਹਨਾਂ ਨੂੰ, ਪਰ ਆਹ ਆਪਣੇ ਸਪੈਸ਼ਲ ਪਾਏ ਹੈ ਜੀ।
ਹਾਂਜੀ ਹਾਂਜੀ,
ਆਹ ਹੁਣ ਸਪੈਂਡਲ ਨਹੀਂ ਤੋੜੇਗਾ ਖੇਤ ਦੇ ਵਿੱਚ, ਉਹ ਸਪੈਂਡਲ ਬਹੁਤ ਤੋੜਦੇ ਆ ਜੀ ਟਰੈਕਟਰ।
ਠੀਕ ਹੈ ਜੀ, ਠੀਕ ਹੈ। ਤੁਸੀਂ ਤਾਂ ਇੱਕ ਨਿੱਕੀ ਨਿੱਕੀ ਚੀਜ਼ ਨੂੰ ਪੂਰਾ ਧਿਆਨ ਰੱਖ ਕੇ ਬਣਾਈ ਹੈ ਚੀਜ਼ ਵੀ ਕੱਲ੍ਹ ਨੂੰ ਵੀ ਬਣ ਕੇ ਆਈ ਹੋਈ ਗੁਰਨਾਮ ਮਿਸਤਰੀ ਸੈੱਲ ਵਾਲੇ ਤੋਂ, ਗੁਰੂ ਨਾਨਕ ਐਗਰੀਕਲਚਰ ਤੋਂ ਵੀ ਗੱਲਬਾਤ।
ਹਾਂ ਬਿਲਕੁਲ ਜੀ, ਬਿਲਕੁਲ। ਹਾਂ ਹਾਂਜੀ ਹਾਂਜੀ,
ਹਾਂ
ਹਾਂ ਬਾਈ ਜੀ ਦੇ ਕੋਲੇ ਬੈਠ ਕੇ ਸਾਰੀ ਮਸ਼ੀਨ ਤਿਆਰ ਕਰਵਾਈ ਹੈ ਜੀ।
ਇਹਨਾਂ ਨੇ ਵੀ ਚੰਗਾ ਵਰਕ ਕੀਤਾ ਜੀ ਇਹਨਾਂ ਨੇ, ਇਹਨਾਂ ਨੇ ਵੀ ਬਹੁਤ ਵਿਚਾਰਿਆਂ ਨੇ ਨਹੀਂ ਐਵੇਂ ਹਰੇਕ ਚੀਜ਼ ਨੂੰ ਇੱਕ ਇੱਕ ਨਿੱਕੀ ਨਿੱਕੀ ਚੀਜ਼ ਨੂੰ ਸਮਝ ਕੇ ਤੇ ਉਹਨਾਂ ਨੂੰ ਵੇਖ ਵੇਖ ਕੇ ਵੀ ਆਹ ਸ਼ਿਕਾਇਤ ਇੱਥੇ ਆਂਦੀ ਹੈ, ਇਹਨੂੰ ਆਪਾਂ ਕੱਢਣੀ ਹੈ, ਹਰੇਕ ਚੀਜ਼ ਇੱਕ ਇੱਕ ਚੀਜ਼ ਜਮਾ ਕਲੀਅਰ
ਬਾਈ, ਇੱਕ ਦਿਨ। ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ ਜੀ।
ਪਰ ਕੋਈ ਵੀ ਕੰਮ ਕਰਿਆ ਜੀ, ਤਸੱਲੀ ਨਾ ਕਰਿਆ ਵੀ ਇਹ
ਕੀਤੀ ਹੈ।
ਲੋਹਾ ਬਹੁਤ ਹੈਵੀ ਲਾਇਆ।
ਦੇਖਦਾ ਕੰਮ ਦੇਖ ਕੇ ਦੱਸੀ ਜਾਂਦਾ, ਬਾਕੀ ਤੁਸੀਂ ਦੱਸ ਰਹੇ ਹੋ ਉਦੋਂ ਜ਼ਿਆਦਾ ਤਾਂ ਹੋਰ ਜ਼ਿਆਦਾ ਪਤਾ ਲੱਗ ਰਿਹਾ ਵੀ ਆ
ਨੁਕਸਾਨ ਨਾ।
ਬਾਕੀ ਇਹ ਜੀ ਇਹਨਾਂ ਲੋ, ਹਾਂ ਇਹਨਾਂ ਲੋਹਾ ਕੋਈ ਲਾਂਦਾ ਨਹੀਂ, ਮਸ਼ੀਨਾਂ ਤਾਂ ਬਹੁਤ ਮਿਲ ਜਾਣਗੀਆਂ ਪਰ ਆਹ ਚੀਜ਼ ਨਹੀਂ ਹੋਵੇਗੀ ਉਹ।
ਨਿੱਕੀ ਨਿੱਕੀ ਚੀਜ਼ਾਂ ਦਾ ਧਿਆਨ ਵੀ ਨਹੀਂ ਦਿੰਦਾ ਨਹੀਂ ਬੰਦਾ। ਸਹੀ ਹੈ ਜੀ। ਹਾਂਜੀ ਹਾਂਜੀ, ਨਹੀਂ ਹੋਣੀ। ਸਹੀ ਹੈ ਜੀ। ਗੱਲਬਾਤ ਦਮ ਹੈ ਜੀ, ਸਾਰੀਆਂ ਘੈਂਟ ਹੈ ਜਮਾਂ।
ਹਾਂ ਇਹਦਾ ਗੱਲ ਹੀ ਵੱਖਰੀ ਹੈ।
ਹਾਂਜੀ ਹਾਂਜੀ,
ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸੱਲ ਵਾਲੇ ਤੋਂ ਐ ਮਸ਼ੀਨ, ਸੱਲ ਵਾਲੇ ਤੋਂ ਬੋਲਦੇ ਆ ਜੀ। ਆਪਾਂ ਮਸ਼ੀਨ ਤਿਆਰ ਕਰੀ ਹੈ ਜੀ, ਵਧੀਆ ਕੰਪਨੀ ਦਾ ਲੋਹਾ ਲਾਇਆ, ਵਧੀਆ ਕੁਆਲਿਟੀ ਦੇ ਫੁਹਾਰੇ ਲਾਏ ਵੇ ਆ ਤੇ ਕੰਪਨੀ ਦੇ ਵਧੀਆ ਆਪਣੇ ਟਾਈਟਨ ਕੰਪਨੀ ਦੇ ਆ ਟਾਇਰ ਟਾਇਰ ਲਾਏ ਵੇ ਆ,
ਸਾਈਡ ਤੋਂ ਬਣਾਇਆ, ਫੁੱਲ ਹੈਵੀ ਲੋਹਾ ਲਾਇਆ।
ਫੁੱਲ ਹੈਵੀ ਲੋਹਾ ਲਾਇਆ ਜੀ।
ਕੀ ਅਲੱਗ ਹੈ।
ਵਧੀਆ ਬੈਸਟ ਕੁਆਲਿਟੀ ਦੇ ਆਪ ਹਾਈਡ੍ਰੋਲਿਕ ਪਾਈਪਾਂ ਲੱਗੀਆਂ ਹੋਈਆਂ।
ਠੀਕ ਹੈ ਜੀ,
ਵਧੀਆ ਟਾਈਟਨ ਕੰਪਨੀ ਦੇ ਆ ਜੀ ਟਾਇਰ ਵਧੀਆ
ਆਹ ਟਾਇਰ ਹੈ ਨਾ,
ਠੀਕ ਹੈ ਜੀ,
ਵਧੀਆ। ਦੂਜੇ ਟਾਇਰਾਂ ਨਾਲ ਐਂ ਹੈ ਵੀ ਆਪਾਂ ਦੂਜੇ ਟਾਇਰ ਲਾਉਣੇ ਆ ਜਿਹੜੇ ਤਾੜੀ ਵਾਲੇ, ਉਹ ਉਹਦੇ ਨਾਲ ਮਸ਼ੀਨ ਧੜਕਾ ਵਾਲਾ ਦਿੰਦੀ ਹੈ। ਟੂਪ ਵਾਲੇ ਨਾਲ ਧੜਕਾ ਨਹੀਂ ਪੈਂਦਾ ਟਾਇਰ ਨੂੰ, ਟਰੈਕਟਰ ਦਾ ਕੋਈ ਦਿੱਕਤ ਨਹੀਂ ਆਉਂਦੀ, ਖੁੱਭਦੇ ਨਹੀਂ ਟਾਇਰ।
ਟੂਪਾਂ ਟਾਇਰ ਹੈ, ਟੂਪਾਂ ਵਾਲੇ।
ਠੀਕ ਹੈ ਜੀ,
ਹਾਂਜੀ, ਟੈਂਕ ਦੀ ਗੱਲ ਕਰੀਏ ਤਾਂ ਟੈਂਕ ਬਾਈ ਸੱਤ ਸੌ ਲੀਟਰ ਹੈ। ਜੇ ਆਪਾਂ ਬਾਹਲਾ ਵੱਡਾ ਟੈਂਕ ਲਾਉਣੇ ਆ, ਉਦੋਂ ਟਰੈਕਟਰ ਤੰਗ ਹੁੰਦਾ ਤੇ ਵੀ ਖੁੱਭ ਜਾਂਦਾ, ਦਿੱਕਤ ਬਾਹਲੀ ਆਉਂਦੀ ਹੈ।
ਠੀਕ ਹੈ ਜੀ।
ਆਹ ਟੂਲ ਲਾਇਆ ਜੀ, ਆਹ ਟੂਲ ਲਾਇਆ। ਆਪਦਾ ਕੋਈ ਵੀ ਸਮਾਨ ਕਿਤੇ ਬਾਹਰ ਲੈ ਕੇ ਜਾਓ, ਕਦੇ ਵੀ ਕੋਈ ਚੀਜ਼ ਪਾਉਣੀ ਹੈ ਵੀ ਆਪਦਾ ਐਕਸਟਰਾ ਸਮਾਨ ਰੱਖੋ, ਕੁਛ ਵੀ ਟੂਲ ਵੱਡਾ ਟੂਲ ਲਾ ਕੇ ਦਿੰਦੇ ਆ ਜੀ।
ਤੇ ਫੁਆਰਿਆਂ ਵਗੈਰਾ ਦਾ ਕਿੰਨੀ ਕੁ ਲੰਬਾਈ ਹੈ ਜੀ? ਤੇ ਇਹ
ਫੁਹਾਰੇ ਦੀ ਕੈਂਚੀ ਦੋਨੇ ਸਾਈਡ ਪੰਦਰਾਂ ਪੰਦਰਾਂ ਫੁੱਟ ਦੀ ਤਾਂ ਕੈਂਚੀ ਰੱਖੀ ਵੀ ਹੈ ਜੀ, ਸੱਤ ਫੁੱਟ ਮੂਹਰਲੇ, ਘੱਟੋ ਘੱਟ ਸਾਈਡਾਂ ਤੇ ਦੋ ਗੰਨਾਂ ਲੱਗੀਆਂ ਜੀ, ਪਚਪਨ ਸੱਠ ਫੁੱਟ ਏਰੀਆ ਕਵਰ ਕਰਦਾ।
ਠੀਕ ਹੈ, ਠੀਕ ਹੈ,
ਤੇ ਬਾਕੀ ਪੰਪ ਵਾਲਾ ਗੱਲ ਕਰੀਏ, ਪੰਪ ਦਾ ਜੀ ਆਪਾਂ ਥੱਲੋਂ ਕਨੈਕਸ਼ਨ ਕੱਟ ਕੇ ਉੱਤੇ ਲਾਇਆ ਹੋਇਆ ਜੀ ਕੰਟਰੋਲਰ, ਵੀ ਡਰਾਈਵਰ ਥੱਲੇ ਉਤਰਨ ਦੀ ਲੋੜ ਨਹੀਂ ਪੈਂਦੀ, ਸਾਰਾ ਕੁਛ ਉੱਤੋਂ ਹੀ ਆ ਰਿਹਾ, ਉੱਤੋਂ ਭਰਨ ਵਾਲਾ ਜੀ।
ਠੀਕ ਹੈ। ਕਿੱਥੇ ਹੈ ਜੀ ਕੰਟਰੋਲ? ਅੱਛਾ, ਠੀਕ ਹੈ,
ਇੱਥੇ ਮੀ- ਇੱਥੇ ਮੀਟਰ ਲਾਤਾ ਉੱਤੇ ਹੀ ਇਹਦੇ।
ਹਾਂ,
ਠੀਕ ਹੈ, ਠੀਕ ਹੈ।
ਡਰਾਈਵਰ ਨੂੰ ਉੱਤੇ ਦੇਖਣਾ, ਉੱਤੋਂ ਬੰਦ ਹੈ, ਉੱਤੇ ਕਰਨਾ।
ਉੱਤੋਂ ਭਰਨ ਵਾਲਾ, ਉੱਤੋਂ ਹੀ ਖਾਲੀ ਕਰ।
ਥੱਲੇ ਉਤਰਨ ਦੀ ਲੋੜ ਹੀ ਨਹੀਂ ਪੈਣੀ ਬੰਦੇ
ਹਾਂ, ਥੱਲੇ
ਐ ਜੇ ਆਹ ਸਾਈਡ
ਨੂੰ।
ਉਤਰਨ ਦੀ ਲੋੜ ਨਹੀਂ ਪੈਂਦੀ ਜੀ ਬੰਦੇ ਨੂੰ।
ਆਪਣੇ ਬੰਦ ਕਰਨੀ ਨਾ, ਤਾਂ ਉੱਤੋਂ ਆਹ ਸਾਈਡ ਬੰਦ ਹੋ ਜੂ, ਉਧਰ ਹੀ ਉਧਰੋਂ ਬੰਦ ਹੋ ਜੂਗੀ।
ਹਾਂਜੀ।
ਠੀਕ ਹੈ, ਇਹ ਤਾਂ ਬਹੁਤ ਵਧੀਆ ਖਾਸੀਅਤ ਹੈ ਜੀ।
ਡਿਸਟ੍ਰੀਬਿਊਟਰ ਦਾ ਡਿਸਟ੍ਰੀਬਿਊਟਰ ਹੈ ਜੀ, ਡਿਸਟ੍ਰੀਬਿਊਟਰ ਦਾ ਵੀ ਸਾਰਾ
ਪੰਪ ਵਧੀਆ ਜੀ ਜਿਹੜੀ।
ਹਾਂ, ਇੱਕ ਸੌ ਵੀਹ ਦਾ ਪੰਪ ਹੈ, ਮੀਟਰ ਦਾ ਇੱਕ ਸੌ ਵੀਹ ਨੰਬਰ।
ਠੀਕ ਹੈ ਜੀ।
ਵੀਟੋ ਕੰਪਨੀ ਦਾ ਪੰਪ ਹੈ ਇੱਕ ਸੌ ਵੀਹ ਲੀਟਰ ਦਾ,
ਫਿਲਟਰ ਵੀ ਲੱਗਿਆ ਹੈ। ਫੁੱਲ ਟੌਪ ਦੀ ਮਸ਼ੀਨ ਹੈ, ਫੁੱਲ ਹੈਵੀ ਲੋਹਾ ਹੈ, ਫੁੱਲ ਹੈਵੀ, ਕਿਸੇ ਅੱਗੇ ਤੋਂ ਨਹੀਂ।
ਫੁੱਲ ਹੈਵੀ ਲੋਹਾ ਲਿਆ ਜੀ, ਕੋਈ ਦਿੱਕਤ ਨਹੀਂ, ਵਧੀਆ ਜੀ।
ਤੇ ਟਰੈਕਟਰ ਆਹ ਅੱਗੇ
ਟਰੈਕਟਰ ਦੂਜੀ ਵਾਰ ਸਾਰਾ ਕਲਰ ਕਰਕੇ ਤਿਆਰ ਕਰਕੇ ਦਿੱਤਾ ਜੀ ਟਰੈਕਟਰ।
ਤੁਸੀਂ ਤਾਂ ਆਪਦਾ ਹੀ ਬ੍ਰਾਂਡ ਬਣਾਤਾ ਜ਼ਿਮੀਦਾਰ ਫਿਰ ਹੈਂ।
ਹਾਂਜੀ, ਆਪਦੇ ਬਣਾਉਣਾ ਫੇਰ ਹੀ ਗ੍ਰਾਹਕ ਪੈਂਦਾ ਜੀ, ਚੀਜ਼ ਵਧੀਆ ਬਣਾਵਾਂਗੇ ਤਾਂ ਗ੍ਰਾਹਕ ਪਊਗਾ।
ਟਰੈਕਟਰ ਦਾ ਨਾਮ ਉਹਦਾ ਰੱਖਤਾ ਸੀ,
ਹਾਂ ਹਾਂ, ਨਹੀਂ ਚੀਜ਼ ਤਾਂ ਬਹੁਤ ਟੌਪ ਦੀ ਯਾਰ, ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਕੋਈ ਫਿਟਿੰਗ ਜੀ ਬਹੁਤ ਵਧੀਆ ਫੈਂਸੀ ਫਿਟਿੰਗ ਕਰੀ ਹੈ, ਕੋਈ ਦਿੱਕਤ ਨਹੀਂ
ਫਿਟਿੰਗ ਦਾ ਦੇਖ ਕੇ ਪਤਾ ਲੱਗੀ ਜਾਂਦਾ, ਸਫਾਈ ਬਹੁਤ ਹੈ ਜੀ।
ਟਰੈਕਟਰ ਦਾ ਨਾਮ ਬਦਲਤਾ ਆਪਾਂ।
ਵੀ ਚੀਜ਼ ਆਇਆ ਜੀ, ਚੀਜ਼ ਦਾ ਨਾਮ ਬੋਲਦਾ ਜੀ, ਵੀ ਚੀਜ਼ ਵਧੀਆ ਬਣਾਵਾਂਗੇ ਗ੍ਰਾਹਕ ਪਊਗਾ ਜੀ, ਆਪਾਂ ਚੀਜ਼ ਮਾੜੀ ਦੇਵਾਂਗੇ ਗ੍ਰਾਹਕ ਨਹੀਂ, ਗ੍ਰਾਹਕ ਆਪ ਖੜਦੇ ਨਹੀਂਗਾ ਜੀ।
ਸਹੀ ਹੈ, ਸਹੀ ਹੈ, ਸਹੀ ਹੈ ਜੀ। ਆ ਵੀ ਗੁਰਨਾਮ ਸਿੰਘ ਜੀ ਦੱਸਣਗੇ ਹੁਣ ਸਟਾਰਟਿੰਗ ਸਟੂਟਿੰਗ ਵੀ ਕਿਵੇਂ ਹੈ ਤੇ ਚੈੱਕ ਕਰਾਉਣਗੇ ਸਾਰਾ ਕੁਝ, ਤੁਹਾਨੂੰ ਟਰਾਇਲ ਵੀ ਦਿਖਾਉਣਗੇ ਵੀ ਕਿ।
ਹੁਣ ਚਲਾਵਾਂਗੇ, ਤੁਹਾਨੂੰ ਚਲਾ ਕੇ ਦਿਖਾਵਾਂਗੇ।
ਠੀਕ ਹੈ ਜੀ,
ਤੇ ਫੁਆਰਿਆਂ ਦੀ ਗਰਦ ਵੇਖੋ ਜੀ ਕਿੰਨੀ ਤਕੜੀ ਹੈ ਏਰੀਆ।
ਠੀਕ ਹੈ।
ਠੀਕ ਹੈ ਜੀ।
ਫੁਆਰਿਆਂ ਫੁਆਰਿਆਂ ਦੀ ਕੋਈ ਲੀਕੇਜ ਸ਼ੀਕੇਜ ਦਾ ਕੋਈ?
ਸੀਟ ਸਪੈਸ਼ਲ ਬਣਾ ਕੇ ਲਾਈ ਹੈ, ਸੀਟ ਵੇਖੋ ਜੀ,
ਠੀਕ ਹੈ, ਅੱਛਾ,
ਸੀਟ ਵੀ ਸਪੈਸ਼ਲ ਬਣਵਾ ਕੇ ਲਾਈ ਹੈ ਜੀ,
ਸਪੈਸ਼ਲ ਬਣਾ ਕੇ ਆਪ ਨੇ ਲਾਈ ਖੁਦ।
ਸਹੀ ਹੈ, ਕੰਫਰਟੇਬਲ ਹੋਣੀ ਚਾਹੀਦੀ ਹੈ ਬੰਦਾ ਜੀ।
ਤੇ ਸ਼ੀਸ਼ਾ ਵੀ ਲਾਤਾ ਮੂਹਰੇ ਪੂਰਾ ਮੋਟਾ, ਦਵਾਈ
ਠੀਕ ਹੈ ਜੀ।
ਅੱਠ ਐਮ ਐਮ ਦਾ ਸੀਸਾ ਜੀ।
ਉੱਤੇ ਨਾ ਪਵੇ।
ਐਂ ਨਹੀਂ ਹੈ ਮੱਛਰ ਮੁੱਛਰ ਜਿੰਨਾ ਮਰਜ਼ੀ ਲੇਟ ਛੱਡ ਤਾਂ ਹੀ ਕੰਮ ਚੱਲੀ ਜਾਵੇ ਆਪਦਾ।
ਹਾਂ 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 ਜਮਾ।
ਹਜੇ ਤਾਂ ਜੀ ਗਾਂ ਅਗਲੀ ਮਸ਼ੀਨ ਬਣਾਵਾਂਗੇ, ਉਹਦੇ ਕੇਬਲ ਹੋਰ ਲਾਵਾਂਗੇ, ਐਤਕੀ ਤਾਂ ਕੇਬਲ ਨਹੀਂ ਲਾਏਗਾ।
ਇਹਦੇ ਕੇਬਲ ਲਾਉਣਾ ਸੀਗਾ, ਥੋੜਾ ਟਾਈਮ ਘੱਟ ਸੀਗਾ, ਮਸ਼ੀਨ ਜਾਣੀ ਹੈ।
ਠੀਕ ਹੈ, ਠੀਕ ਹੈ। ਨਹੀਂ ਉਵੇਂ ਬਹੁਤ ਘੈਂਟ ਬਣਿਆ ਜੀ ਇਹਦਾ।
ਹੁਣ ਤੁਹਾਨੂੰ ਚਲਾ ਕੇ ਵਿਖਾਉਂਦੇ ਆ ਤੁਹਾਨੂੰ ਫੁਆਰੇ।
ਹੁਣ ਦਿਖਾਵਾਂਗੇ ਤੁਹਾਨੂੰ ਗੱਲਬਾਤ, ਪਹਿਲਾਂ ਗੱਲਾਂ ਹੀ ਸੁਣਾਈਆਂ ਬਾਈਆਂ ਨੇ, ਗੱਲਬਾਤ ਪੂਰੀ ਦਿਖਾਵਾਂਗੇ ਕਿਵੇਂ ਚੱਲਦਾ ਸਿਸਟਮ। ਬਾਈ ਦਾ ਤੁਹਾਨੂੰ ਐਡਰੈਸ ਵੀ ਦਿਖਾਵਾਂਗੇ ਬਾਈ ਦੀ ਕਿੱਥੇ ਹੈ, ਸਿੱਲ ਵਾਲਾ ਖੁਰਦ ਬਾਈ, ਜਮਾ ਰੋਡ ਦੇ ਉੱਤੇ ਸ਼ੌਪ ਹੈ ਬਾਈ ਦੀ।
ਬੋਲੂ ਉਹਦੇ।
ਫੜ ਜੀ ਕਰੈਕਟਰ।
Shadows creeping round the block at night.
ਹੈ
Deep bass banging.
ਇੱਧਰ ਪਾਸੇ ਆ ਜਾ।
ਕੋਈ ਨਹੀਂ ਕੋਈ ਨਹੀਂ,
ਇੱਕ ਮਿੰਟ ਰੁਕ। ਦੋ ਲਾਉਣਾ, ਦੋ
ਤੇ ਪੂਰਾ ਟਰਾਇਲ ਕਰ ਰਿਹਾ ਸਿਸਟਮ। ਬਾਕੀ ਪਹਿਲੇ ਗੇੜੇ ਜੀ ਵਧੀਆ ਸਿਸਟਮ ਚੱਲ ਗਿਆ, ਕੋਈ ਦਿੱਕਤ ਨਹੀਂ ਗੀ।
ਫੁੱਲ ਧੁੰਦ ਬਣਦੀ ਹੈ ਜੀ।
ਪੂਰਾ ਨਜ਼ਾਰਾ ਆਉਂਦਾ, ਨਹਾਉਣ ਨੂੰ ਹੀ ਜੀ ਕਰੀ ਜਾਂਦਾ ਇਹਦਾ ਤਾਂ। ਪੂਰੀ ਗਰਦ ਠਾ ਰੱਖੀ ਬਾਬੇ, ਉਹ ਦੇਖੋ।
ਵਧੀਆ ਫੁੱਲ ਪ੍ਰੈਸ਼ਰ ਹੈ ਜੀ, ਵਧੀਆ ਕੰਪਨੀ ਦੇ ਫੁਹਾਰੇ ਆ, ਫੁੱਲ ਪ੍ਰੈਸ਼ਰ ਬਣਦਾ, ਵਧੀਆ ਧੁੰਦ ਪੂਰੀ ਬਣਦੀ ਆ। ਘੱਟੋ ਘੱਟ ਪੰਜਾਹ ਸੱਠ ਸੱਠ ਫੁੱਟ ਦੇ ਕਰੀਬ ਕਵਰ ਕਰਦਾ ਜੀ।
ਹਾਂਜੀ ਹਾਂਜੀ, ਬਹੁਤ ਏਰੀਆ ਕਵਰ ਕਰੂਗਾ, ਨਜ਼ਾਰਾ ਦੇਊਗਾ ਪੂਰਾ, ਕਿਸਾਨ ਦਾ ਸਾਥੀ ਬਣ ਕੇ ਚੱਲੂਗਾ। ਲੁੱਕ ਵੀ ਦੇਖੋ ਘੈਂਟ ਹੈ, ਕੋਈ ਨਜ਼ਾਰਾ ਹੀ ਆਊਗਾ ਬਸ।
ਹੈਲੋ,
ਦੇਖੋ ਬਾਬਿਓ, ਆ ਇਹਦਾ ਟਰਾਇਲ ਦਿਖਾਇਆ ਹੀ ਨਹੀਂ ਪੂਰਾ ਬਾਈਆਂ ਨੇ। ਹਾਂ ਐ ਰੱਖ,
ਥੱਲੇ ਕਰ, ਥੱਲੇ ਕਰ।
ਪੂਰਾ ਜੀ ਖੁਸ਼ ਹੋਈ ਜਾਂਦਾ ਦੇਖ ਕੇ ਯਾਰ। ਖੇਤ ਦੇ ਵਿੱਚ ਤਾਂ ਪਤਾ ਨਹੀਂ ਕਿੰਨਾ ਕੁ ਸਿਰਾ ਕਰਾਊਗਾ।
ਅੱਠ ਫੁੱਟ ਤੱਕ ਉੱਚਾ ਕਵਰ ਕਰਦਾ ਜੀ, ਜਿੰਨਾ ਵੀ ਉੱਚਾ ਲਿਜਾ ਸਕਦੇ ਹੋ। ਬਾਗ 'ਚ ਵੀ ਕਰ ਸਕਦੇ ਹੋ ਇਹਦੇ ਨਾਲ ਸਪਰੇਅ, ਬਾਗ 'ਚ ਵੀ ਸਪਰੇਅ ਕਰ ਸਕਦੇ ਹੋ ਇਹਦੇ ਨਾਲ।
ਠੀਕ ਹੈ ਜੀ, ਠੀਕ ਹੈ। ਉਹ ਇੱਥੇ ਮਰਜ਼ੀ ਕਰ ਲੈ ਸਪਰੇ, ਕੋਈ ਦਿੱਕਤ ਹੀ ਨਹੀਂ ਯਾਰ, ਇਹਦਾ ਨਜ਼ਾਰੇਦਾਰ ਚੀਜ਼ ਹੈ ਪੂਰੀ।
ਇਹ ਹੁਣ ਜਾਨੂ ਆਹ ਕੰਮ ਫੁੱਲ ਦਿੱਤੇ ਵੇ ਜੀ। ਕਦੇ ਆਏ ਆ ਜਮਾ ਛੋਟੇ ਛੋਟੇ ਨਰਮੇ 'ਚ ਕਰਨਾ, ਥੱਲੇ ਕਰ ਲੋ। ਜੇ ਆਪਾਂ ਜੇ ਫੁੱਲ ਹੈ ਵੀ ਸੱਤ ਅੱਠ ਫੁੱਟ ਜਿਵੇਂ ਬਾਗ 'ਚ ਕਰਨਾ, ਆ ਸਿਰੇ ਤੇ ਕਰਕੇ ਜਾ ਕੇ ਆਪਾਂ ਇਹਨੂੰ ਪਾ ਕੇ ਸਿਰੇ 'ਚ ਕਰ ਸਕਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ। ਬਹੁਤ ਵਧੀਆ ਸਿਸਟਮ ਹੈ ਯਾਰ, ਨਜ਼ਾਰਾ ਦੇਈ ਜਾਂਦਾ ਪੂਰਾ।
ਤੇ ਇੱਥੋਂ ਇਹਦਾ ਬੰਦ ਹੈ, ਆਹ ਦੇਖ ਚਾਲੀ ਤੋਂ ਪ੍ਰੈਸ਼ਰ ਹੈ, ਮੀਟਰ ਦੇਖੋ,
ਠੀਕ ਹੈ ਜੀ। ਬਣਾ ਲਾ ਤੂੰ ਆਪ ਹੀ ਬੋਲ ਕੇ।
ਆਹ ਦੇਖੋ ਜੀ ਮੀਟਰ ਚਾਲੀ ਤੇ ਇੱਥੋਂ ਪ੍ਰੈਸ਼ਰ ਘਟੂਗਾ। ਇਹਨੂੰ ਜੇ ਖੋਲੂਗਾ ਤਾਂ ਪ੍ਰੈਸ਼ਰ ਘਟ ਜੂਗਾ, ਇਹ ਘਟ ਗਿਆ, ਤੇ ਇੱਥੋਂ ਬੰਦ ਕਰੂੰਗਾ ਤਾਂ ਵੱਧ ਜੂਗਾ। ਜਦੋਂ ਥੱਲੇ ਪਾਵਾਂਗੇ, ਆਹ ਡੈਸ਼ਬੋਰਡ ਆ ਗਿਆ।
ਚੱਲ ਖੋਲ ਕੇ ਵੀ ਚਲਾ ਕੇ ਦਿਖਾ ਦੇ, ਜੇ ਬੰਦੇ ਕਹਿ ਸਕਦੇ।
ਅੱਛਾ, ਇਹ ਨਾ ਉੱਚੇ ਹੋ ਜੂਗਾ, ਪੱਖਾ ਵੀ ਲਾਤਾ।